ਪੰਜਾਬ ਵਿੱਚ ਜਿੱਥੇ ਹੜ੍ਹਾਂ ਦੇ ਕਾਰਨ ਬਹੁਤ ਸਾਰੇ ਬੰਦਿਆਂ ਦਾ ਨੁਕਸਾਨ ਹੋਇਆ ਹੈ, ਜਿੱਥੇ ਜਾਨੀ, ਉੱਥੇ ਹੀ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ ਇਹਨਾਂ ਬੇਜ਼ੁਬਾਨਾਂ ਦਾ ਕਿੰਨਾ ਨੁਕਸਾਨ ਹੋਇਆ ਹੈ, ਕਿਉਂਕਿ ਇਹਨਾਂ ਦੇ ਗਲਾਂ ਦੇ ਵਿੱਚ ਕਈ ਜਗ੍ਹਾ 'ਤੇ ਸੰਗਲ ਬੰਨ੍ਹੇ ਸਨ, ਜੋ ਕਿ ਪਾਣੀ ਦੇ ਤੇਜ਼ ਰਫ਼ਤਾਰ ਕਾਰਨ ਇਹਨਾਂ ਸੰਗਲਾਂ ਤੋਂ ਖੁੱਲ੍ਹਿਆ ਵੀ ਨਹੀਂ ਗਿਆ, ਤਾਂ ਕਰਕੇ ਇਹਨਾਂ ਡੰਗਰਾਂ ਦਾ ਇਹ ਹਾਲ ਹੈ। ਇਹਨਾਂ ਡੰਗਰਾਂ ਦੇ ਕਾਰਨ ਪੰਜਾਬ ਦੇ ਵਿੱਚ ਲਗਭਗ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਕਿਸਾਨਾਂ ਵੀਰਾਂ ਦਾ, ਕਿਉਂਕਿ ਇਹਨਾਂ ਡੰਗਰਾਂ ਦੇ ਕਾਰਨ ਹੀ ਕਈ ਲੋਕਾਂ ਦੇ ਘਰ ਚੱਲਦੇ ਸਨ। ਜੇਕਰ ਆਪਾਂ ਪਾਕਿਸਤਾਨ ਦੇ ਵੀਰਾਂ ਦੀ ਗੱਲ ਕਰੀਏ ਤਾਂ ਉਹਨਾਂ ਦਾ ਵੀ ਤੁਸੀਂ ਹਾਲ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ, ਕਿਵੇਂ ਉਹ ਲੋਕ ਆਪਣੇ ਘਰਾਂ ਤੋਂ ਇਹਨਾਂ ਡੰਗਰਾਂ ਨੂੰ ਦੂਰ ਲੈ ਕੇ ਜਾਂਦੇ ਹਨ। ਪਾਣੀ ਦੀ ਮਾਰ ਤੋਂ ਪਹਿਲਾਂ ਇਹਨਾਂ ਦੇ ਡੰਗਰ ਤਾਂ ਇਹ ਬਚ ਚੁੱਕੇ ਹਨ, ਪਰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਡੰਗਰਾਂ ਦਾ ਨੁਕਸਾਨ ਹੋਇਆ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿੱਚ ਉਸ ਖੇਤਰ ਦੇ ਵਿੱਚ ਲਗਭਗ ਆਉਣ ਵਾਲੇ ਟਾਈਮ ਦੇ ਵਿੱਚ ਬਹੁਤ ਬਿਮਾਰੀਆਂ ਦਾ ਖਤਰਾ ਹੋ ਸਕਦਾ ਹੈ। ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖੋ, ਵੀਡੀਓ ਨੂੰ ਸ਼ੇਅਰ ਕਰੋ ਜੀ।